ਆਪਾਂ ਰਾਤ ਰਹੇ ਸੀ ਬਾਈ ਸੁਧੀਰ ਬਿਸ਼ਨੋਈ ਕੋਲੇ ਤੇ ਸਾਡੇ ਪਿੰਡਾਂ ਦੇ ਨਾਲ ਦਾ ਇਹ ਬਾਈ, ਤੇ ਮਿਲੇ ਹੈਗੇ ਆਪਾਂ ਇੰਸਟਾਗ੍ਰਾਮ ਰਾਹੀਂ, ਠੀਕ ਹੈ। ਤੇ ਇਹਨਾਂ ਦੀ ਪ੍ਰਾਪਰਟੀ ਹੈ ਇਹ, ਸੋਹਣੀ ਪ੍ਰਾਪਰਟੀ ਹੈ। ਇਹ ਰੂਮ 8 ਹੈ ਨਾ, ਰੂਮ 8?
ਰੂਮ 8।
ਰੂਮ 8। ਤੇ ਜਦੋਂ ਕਿਤੇ ਵੀ ਸਬੱਬ ਬਣਦਾ ਹੈ ਤਾਂ ਬਾਈ ਵਰਗਿਆਂ ਕੋਲ ਜ਼ਰੂਰ ਆਇਓ।
ਬਿਲਕੁਲ ਭਾਜੀ।
ਤੇ ਬਾਈ ਦੀ ਗੱਲ ਕਰਦੇ ਸੀ, ਜਿਹੜੀ ਸਾਡੀ ਪ੍ਰਾਪਰਟੀ ਹੈ ਇਹ ਕਮਿਊਨਿਟੀ ਬੇਸਡ ਹੈ। ਜੇ ਤੁਸੀਂ ਦੇਖਦੇ ਹੋ ਵੀ ਬਾਹਰੋਂ ਲੋਕ ਆਉਂਦੇ ਆ, ਬੈਕਪੈਕਰਸ ਆਉਂਦੇ ਆ ਜਾਂ ਟਰੈਕਰਸ ਆਉਂਦੇ ਆ, ਉਹ ਆ ਕੇ ਇੱਥੇ ਰੁਕਦੇ ਆ। ਆਹ ਮਾਹੌਲ ਬਣਾਇਆ ਹੋਇਆ ਇਹਨਾਂ ਨੇ, ਅਲੱਗ-ਅਲੱਗ ਦੇਸ਼ਾਂ ਦੇ ਝੰਡੇ ਲਾਏ ਹੋਏ ਆ, ਬੈਠਣ ਨੂੰ ਜਗ੍ਹਾ ਬਣਾਈ ਹੈ, ਕਿਤਾਬਾਂ ਪੜ੍ਹਨ ਨੂੰ ਜਗ੍ਹਾ ਬਣਾਈ ਹੈ, ਮਿਊਜ਼ਿਕ ਲਾਈਟ ਜਿਹਾ, ਬਾਹਰ ਇੱਕ ਹੈਗਾ ਬੈਠਣ ਨੂੰ ਕੈਫੇਟੇਰੀਆ, ਸੋਹਣਾ ਮਤਲਬ। ਤੇ ਬਾਈ ਅੱਗੇ ਦੱਸਦੇ ਵੀ 30 ਬੈੱਡ ਆ ਇਹਨਾਂ ਕੋਲ ਡੋਰਮੈਟਰੀ 'ਚ, ਤੇ ਜਿਹੜੇ ਚਾਰ ਪੰਜ ਜਿਹੜੇ ਹੈਗੇ ਆ ਉਹ ਡਬਲ ਬੈੱਡਰੂਮ ਵੀ ਹੈ। ਸੋ ਜੇ ਕਪਲ ਵੀ ਆਉਂਦੀ, ਫੈਮਿਲੀ ਵੀ ਆਉਂਦੀ, ਤਾਂ ਉਹਨਾਂ ਵਾਸਤੇ ਵਧੀਆ ਜਗ੍ਹਾ ਇਹ, ਤੇ ਜਿਹੜੇ ਸਾਡੇ ਵਰਗੇ ਆਉਂਦੇ ਆ ਬਾਈਕਰ ਜਾਂ ਬੈਕਪੈਕਰ, ਉਹਨਾਂ ਵਾਸਤੇ ਵਧੀਆ ਜਗ੍ਹਾ ਹੈ। ਬਾਈ ਦਾ ਨੰਬਰ ਤੇ ਬਾਈ ਦਾ ਜਿਹੜਾ ਨਾਮ ਹੈ ਤੇ ਲੋਕੇਸ਼ਨ ਹੈ ਉਹ ਮੈਂ ਡਿਸਕ੍ਰਿਪਸ਼ਨ ਪਾਊਂਗਾ, ਤੇ ਜਰੂਰ ਆਇਓ ਬਾਈ ਕੋਲ ਇੱਕ ਵਾਰੀ। ਤੇ ਮੇਰਾ ਤਾਂ ਗਰਾਈਂ ਸੀਗਾ, ਮੇਰੇ ਤਾਂ ਪਿੰਡਾਂ ਕੋਲ ਦਾ, ਤਾਂ ਕਰਕੇ ਜਿਹੜਾ ਹੈਗਾ ਮੈਨੂੰ ਤਾਂ ਆਉਣਾ ਹੀ ਬਣਦਾ ਸੀ ਇੱਥੇ। ਸੋ ਚਾਹ ਦੀ ਸੇਵਾ ਕਰਦਾ ਹੋਇਆ ਬਾਈ।
ਹੈਂ?
ਬਾਈ ਮੈਂ ਕਿਹਾ ਚਾਹ ਦੀ ਸੇਵਾ ਕਰਦਾ ਹੋਇਆ।
ਚਾਹ ਦੀ ਸੇਵਾ ਜ਼ਰੂਰੀ ਹੈ ਭਾਜੀ।
ਤੇ ਬਾਈ ਕਦੋਂ ਆਉਣਾ ਪਿੰਡਾਂ ਵੱਲ ਫਿਰ ਹੁਣ?
ਮੈਂ ਵੇਖਦਾ ਜੀ, ਹੁਣੇ ਮੇਰਾ ਹੈਗਾ ਪਲਾਨ ਤਾਂ ਮੇਬੀ ਸਤੰਬਰ ਦੀ 15 ਤਰੀਕ ਤੱਕ।
ਮੈਨੂੰ ਫੋਨ ਕਰਿਓ।
ਜ਼ਰੂਰ, ਜ਼ਰੂਰ।
ਤੇ ਬਾਈ ਵਰਗੇ ਇੱਕ ਹੋਰ ਪ੍ਰਾਪਰਟੀ ਤਿਆਰ ਕਰ ਰਹੇ ਆ ਆਪਦੀ, ਉਹ ਹੋ ਸਕਦਾ ਵੀ ਜਲਦੀ ਉਹ ਇਦੋਂ ਅੱਗੇ ਪਲਚਾਨ ਪਿੰਡ ਹੈ, ਉੱਥੇ ਪ੍ਰਾਪਰਟੀ ਤਿਆਰ ਕਰਨ ਉਹ। ਤੇ ਇੱਕ ਬਾਈ ਦੇ ਨਾਲ ਹੈਗਾ ਸ਼ਮੇਸ਼ ਬਾਈ, ਉਹ ਸੈਮ ਡੈਜ਼ਰਟ ਦੇ ਵਿੱਚ ਆਪਦੀ ਪ੍ਰਾਪਰਟੀ ਚਲਾ ਰਿਹਾ। ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ ਜੇ ਉਹ ਉੱਠੇ ਹੋਏ। ਉੱਠ ਗਏ ਕਿ ਸੁੱਤੇ ਪਏ ਆ ਜੀ? ਠੀਕ ਹੈ।
ਰਾਤੀ ਮੂਵੀ ਵੇਖ ਕੇ ਸੋਏ ਸੀ।
ਠੀਕ ਹੈ ਜੀ। ਮਨਾਲੀ ਦੇ ਪਹਾੜ ਤੇ ਮਨਾਲੀ ਦੇ ਪਹਾੜਾਂ ਦੇ ਵਿੱਚ ਸੁਣਦਾ ਮਨਾਲਸੂ ਦਰਿਆ ਦਾ ਖੜਕਾ। ਤੇ ਆਹ ਬਾਈ ਵਰਗਿਆਂ ਦੀ ਪ੍ਰਾਪਰਟੀ ਹੈ ਜਿਹੜੀ ਰਾਤ ਆਪਾਂ ਨੂੰ ਹਨੇਰੇ ਵਿੱਚ ਦਿਖਾਈ ਦਿੰਦੀ ਸੀ। ਇਹ ਬਿਲਕੁਲ ਟੌਪ ਤੇ ਬੈਠੇ ਆਪਾਂ, ਤੇ ਇਹ ਤਿੰਨ ਫਲੋਰ ਹੈ ਇਹਦੇ, ਇੱਕ ਥੱਲੇ ਹੈ, ਉਹਦੇ ਵਿੱਚ ਡੋਰਮੈਟਰੀ ਵੀ ਹੈ ਤੇ ਥੱਲੇ ਰੂਮਸ ਵੀ ਹੈਗੇ ਆ। ਸੋਹਣਾ, ਮਤਲਬ ਤੁਹਾਨੂੰ ਓਲਡ ਮਨਾਲੀ ਤੋਂ ਉੱਪਰ ਆਉਣਾ ਪੈਂਦਾ ਥੋੜ੍ਹਾ ਜਿਹਾ, ਮਨੂ ਟੈਂਪਲ ਵਾਲੇ ਪਾਸੇ, ਤੇ ਉੱਥੇ ਆ ਕੇ ਇਹ ਪ੍ਰਾਪਰਟੀ ਤੁਹਾਡੇ ਨਿਗਾਹ 'ਚ ਆ ਜਾਂਦੀ ਹੈ। ਰੂਮ 8, ਹੈਪੀ ਆਵਰ। ਇਦਾਂ ਦੇ ਕਮਰੇ ਆ ਬਾਈ ਵਰਗਿਆਂ ਦੇ। ਆਹ ਦੋ ਬੈੱਡ ਲਾਏ ਹੋਏ ਆ, ਜੇ ਕੋਈ ਇਦਾਂ ਦਾ ਮਾਹੌਲ ਲੈਣਾ ਚਾਹੁੰਦਾ ਤਾਂ ਇਦਾਂ ਦਾ ਮਾਹੌਲ ਮਿਲ ਜਾਂਦਾ। ਤੇ ਜੇ ਕੋਈ ਸਿੰਗਲ ਰਹਿਣਾ ਚਾਹੁੰਦਾ ਤਾਂ ਉਹਦੇ ਵੀ ਥੱਲੇ ਹੈਗਾ, ਉਹ ਦਿਖਾਉਂਦਾ ਤੁਹਾਨੂੰ ਮੈਂ। ਆਹ ਆਪਾਂ ਨੂੰ ਦਿੱਤਾ ਸੀ ਬਾਈਆਂ ਨੇ ਕਮਰਾ, ਤੇ ਖਲਾਰਾ ਖਲੂਰਾ ਆਪਾਂ ਪਾਇਆ ਹੋਇਆ ਹਜੇ, ਤੇ ਚੱਲਦੇ ਹਾਂ ਹਜੇ ਖਲਾਰਾ ਚੱਕ ਚੁੱਕ ਕੇ ਥੱਲੇ ਨੂੰ। ਪਿੱਛੇ ਵਹਿੰਦਾ ਦਰਿਆ ਬਿਆਸ ਤੇ ਤਾਂਬੇ ਰੰਗੇ ਜਿਹੜੇ ਚਿਹਰਿਆਂ ਦੇ ਨਾਲ ਅਸੀਂ ਚੱਲੇ ਆਂ ਪੰਜਾਬ ਵਾਪਸ। ਤੇ ਮਨਾਲੀ ਦੀ ਜਿਹੜੀ ਪਹਿਲਾਂ ਛਵੀ ਸੀਗੀ ਮਨ ਦੇ ਵਿੱਚ, ਉਹ ਤੋੜਤੀ ਆ ਬਾਈਆਂ ਨੇ, ਸੁਧੀਰ ਵਰਗਿਆਂ ਨੇ। ਸੋ ਸੁਧੀਰ ਬਾਈ ਵਰਗਿਆਂ ਦਾ ਪਿਆਰ ਤੇ ਉਹਨਾਂ ਦੀ ਮੁਹੱਬਤ ਸਾਨੂੰ ਮਨਾਲੀ ਨੂੰ ਸੋਹਣਾ ਲੱਗਣ ਲਾਤਾ। ਹੁਣ ਦੁਬਾਰਾ ਮਨਾਲੀ ਉਹਨਾਂ ਕੋਲੇ ਆਇਆ ਕਰਾਂਗੇ। ਸੋ ਬਿਆਸ ਦਰਿਆ ਆਪਦੇ ਜੋਬਨ ਤੇ, ਪੰਜਾਬ ਵੱਲ ਨੂੰ ਜਾਂਦਾ ਹੋਇਆ ਤੇ ਗੱਭਰੂ ਵੀ ਪੰਜਾਬ ਨੂੰ ਮੁੜਦੇ ਹੋਏ, ਕਿਉਂਕਿ ਭਾਈ ਘਰ ਹਮੇਸ਼ਾ ਹੀ ਆਵਾਜ਼ਾਂ ਮਾਰਦਾ ਹੈ, ਘਰ ਛੱਡ ਕੇ ਸਾਧ ਨਹੀਂ ਹੋਇਆ ਜਾਂਦਾ। ਇੱਥੋਂ ਹੌਲੀ ਹੌਲੀ ਚੱਲਾਂਗੇ। ਠੰਡ ਹੈਗੀ ਆ ਹਜੇ ਮਨਾਲੀ, ਕਿਉਂਕਿ ਮੀਂਹ ਪੈ ਕੇ ਹਟਿਆ ਪਿੱਛੇ ਕੱਲ੍ਹ ਪਰਸੋਂ। ਤੇ ਅੱਗੇ ਜਾ ਕੇ ਦੇਖਦੇ ਹਾਂ ਵੀ ਜੈਕਟਾਂ ਕਿੱਥੇ ਜੇ ਲਹਿੰਦੀਆਂ ਤੇ ਪੰਜਾਬ ਦੀ ਗਰਮੀ ਚਿਪਚਿਪਾਹਟ ਵਾਲੀ ਕਿੱਥੇ ਜੇ ਸਾਡਾ ਸਵਾਗਤ ਕਰਦੀ ਹੈ। ਬਾਵੇ ਨੇ ਆਪਦਾ ਜਿਹੜਾ ਹੈਗਾ ਫਲਫੀ ਪਾਈ ਵੀ ਹੈ, ਉਹ ਕਹਿੰਦਾ ਮੈਂ ਹੁਣ ਫਲਫੀ ਲਾਹੁਣੀ ਨਹੀਂ, ਪੰਜਾਬ ਜਾ ਕੇ ਲਾਹੂੰਗਾ। ਫਰੇਮ 'ਚ ਦਿਸਦਾ ਸ਼ਹਿਰ ਕੁੱਲੂ, ਸ਼ੌਲਾਂ ਤੇ ਸੇਬਾਂ ਕਰਕੇ ਮਸ਼ਹੂਰ ਰਿਹਾ ਤੇ ਕੁੱਲੂ ਮਨਾਲੀ ਇਕੱਠੀ ਕਿਹਾ ਜਾਂਦਾ, ਕੁੱਲੂ ਮਨਾਲੀ ਵਾਦੀ। ਤੇ ਇੱਥੋਂ 10 ਕਿਲੋਮੀਟਰ ਅੱਗੇ ਇੱਕ ਭੁੰਤਰ ਹਵਾਈ ਅੱਡਾ ਹੈ, ਜਿਹੜਾ ਕਿ ਲੋਕਲ ਉਡਾਨਾਂ ਲਈ ਜਾਣਿਆ ਜਾਂਦਾ ਹੈ। ਤੇ ਇੱਥੋਂ ਹੀ ਅੱਗੇ ਮਣੀਕਰਨ ਸਾਹਿਬ ਨੂੰ, ਸੌਂਜ ਵੈਲੀ ਨੂੰ ਤੇ ਖੀਰ ਗੰਗਾ ਟਰੈਕ ਨਿਕਲਦੇ ਆ। ਸੋ ਇਸ ਤੋਂ ਅੱਗੇ ਚੱਲ ਕੇ ਮੰਡੀ ਆ ਜਾਂਦੀ ਹੈ ਤੇ ਠੰਡ ਹੈਗੀ ਹੈ ਇੱਥੇ ਅਜੇ, ਤੇ ਨਾਲ ਵਹਿੰਦਾ ਦਰਿਆ। ਥੋੜ੍ਹਾ ਜਿਹਾ ਜਿਹੜਾ ਕੁੱਲੂ ਖੜ੍ਹ ਗਏ ਸੀ ਆਪਾਂ ਤੇ ਚੇਨ ਸਾਫ਼ ਕਰਨ ਵਾਲੀ ਸੀ ਥੋੜ੍ਹੀ, ਚੇਨ ਸਾਫ਼ ਕਰ ਲਈ, ਕੜਚ ਕੜਚ ਕਰਨ ਲੱਗੀ ਸੀ। ਫਰਵਰੀ ਦਾ ਲਿਆ ਮੈਂ ਇਹ ਰਾਇਲ ਐਨਫੀਲਡ ਮਟਿਓਰ 350। ਇਹ ਤੇ ਮੈਂ ਚਾਰ ਗੇੜੇ ਲਾ ਚੁੱਕਿਆ ਬਾਈ ਜੀ, ਚਾਰ ਗੇੜੇ। ਪਹਿਲਾ ਗੇੜਾ ਲਾਇਆ ਸੀ ਆਪਾਂ ਇਹਦਾ ਸਪੀਤੀ ਵੈਲੀ ਦਾ, ਠੀਕ ਹੈ ਜੀ। ਦੂਜਾ ਗੇੜਾ ਲਾਇਆ ਆਪਾਂ ਬਰੋਡ ਵੈਲੀ ਦਾ, ਤੀਜਾ ਲੇਹ ਦਾ ਲਾਇਆ ਤੇ ਚੌਥਾ ਹੁਣ ਜਾਂਸਕਰ ਵੈਲੀ ਦਾ ਲਾਇਆ। ਸੋ
ਟੂਰ ਦਾ ਨਾਂ ਦੇ ਦਿਆ ਕਰੋ, ਗੇੜਾ ਨਾ ਕਿਹਾ ਕਰੋ, ਗੇੜਾ ਤਾਂ ਫਸਟ ਦੂਜਾ ਹੁੰਦਾ।
ਅੱਛਾ, ਗੇੜੀ ਨਹੀਂ, ਮਤਲਬ ਟੂਰ, ਹਾਂ, ਟੂਰ ਲਾਇਆ, ਚਾਰ ਟੂਰ ਲਾ ਚੱਲੇ ਆ। ਤੇ ਫਰਵਰੀ ਤੋਂ ਲੈ ਕੇ ਹੁਣ ਤੱਕ ਆਪਾਂ ਨੂੰ ਚਲਾਤਾ ਹੈਗਾ ਲਗਭਗ, ਤੁਹਾਡਾ ਭਲਾ ਕਰੇ ਰੱਬ, 9000 ਕਿਲੋਮੀਟਰ। ਤੇ ਜਾਂਦੇ ਜਾਂਦੇ ਅੱਜ ਆਪਾਂ ਇਹਨੂੰ 9500 ਕਿਲੋਮੀਟਰ ਪੂਰਾ ਕਰ ਦਿਆਂਗੇ, ਯਾਨੀ ਕਿ ਸ਼ਾਨਦਾਰ ਲਗਭਗ 5 ਕੁ ਮਹੀਨਿਆਂ ਦੇ ਵਿੱਚ, 5-6 ਮਹੀਨਿਆਂ 'ਚ ਆਪਾਂ ਇੰਨਾ ਕਿਲੋਮੀਟਰ ਚਲਾਤਾ ਹੈਗਾ। ਵਧੀਆ ਸਾਥ ਦੇ ਰਿਹਾ, ਵਧੀਆ ਸਾਥੀ ਆਪਣਾ, ਅਗਲੇ ਸਫ਼ਰਾਂ ਦੇ ਵਿੱਚ ਵੀ ਸਾਥ ਦੇਊਗਾ ਤੇ ਇਹ ਸਾਥੀ ਵੀ ਹੋ ਸਕਦਾ ਅਗਲੇ ਸਫ਼ਰਾਂ 'ਚ ਸਾਥ ਦੇਵੇ। ਤੱਤੇ ਠੰਡੇ ਜਿਹੜੇ ਹੈਗੇ ਆ, ਅਸੀਂ ਲੈ ਕੇ ਤਜਰਬੇ ਅੱਗੇ ਨੂੰ ਵਧ ਰਹੇ ਹਾਂ। ਮੰਡੀ ਵੱਲ ਨੂੰ ਚੱਲਦੇ ਹਾਂ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ, ਉੱਥੇ ਬੈਠਦੇ ਹਾਂ। ਆਪਾਂ ਖੜ੍ਹੇ ਹਾਂ ਮੰਡੀ ਮਾਂਡਵ ਨਗਰ, ਪੁਰਾਣਾ ਨਾਂ ਇਹਦਾ ਮਾਂਡਵ ਨਗਰ ਹੈ। ਤੇ ਬਾਹੂ ਸੇਨ ਨੇ 13ਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਇਹ ਨਗਰ ਵਸਾਇਆ ਸੀਗਾ। ਤੇ ਇੱਧਰ ਇੱਕ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਦਸਵੀਂ। ਜਦੋਂ ਰਾਜੇ ਸਿੱਧ ਸੇਨ ਦੀ ਬੇਨਤੀ ਤੇ ਮਹਾਰਾਜ ਇੱਥੇ ਰੁਕੇ ਤਾਂ 6 ਮਹੀਨੇ ਬਿਆਸ ਦਰਿਆ ਦੇ ਕਿਨਾਰੇ ਟਿਕਾਣਾ ਕੀਤਾ। ਸੋ ਇਸੇ ਮੰਡੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਦੇ ਵਿੱਚ ਸ਼ਾਮਲ ਕੀਤਾ ਸੀਗਾ ਤੇ ਉਸ ਤੋਂ ਬਾਅਦ ਇਹ ਅੰਗਰੇਜ਼ਾਂ ਦੇ ਅਧੀਨ ਰਿਹਾ। ਸੋ ਇਹ ਜਿਹੜਾ ਗੁਰਦੁਆਰਾ ਉਹ ਬੜੇ ਦਰਸ਼ਨੀ ਤੇ ਸ਼ੋਭਨੀਕ ਹੈ। ਜਿਹੜੀ ਪੁਰਾਣੀ ਸੜਕ ਹੈ, ਉਹਦੇ ਨਾਲ ਹੀ ਬਿਲਕੁਲ ਖੱਬੇ ਹੱਥ ਵਸਿਆ ਹੈ ਜਦੋਂ ਆਪਾਂ ਮਨਾਲੀ ਤੋਂ ਆਉਂਦੇ ਹਾਂ। ਇੱਥੇ ਲੰਗਰ ਪਾਣੀ ਤੇ ਰਿਹਾਇਸ਼ ਦਾ ਪ੍ਰਬੰਧ ਹੈ ਸੰਗਤਾਂ ਲਈ। ਤੇ ਇੱਥੋਂ ਹੀ ਇੱਕ ਰਵਾਲਸਰ ਨਾਮ ਦਾ ਗੁਰਦੁਆਰਾ ਹੈ ਤੇ ਉਦੋਂ ਗਾਂਹ ਹੀ ਇੱਕ ਪਰਾਸ਼ਰ ਲੇਕ ਹੈ ਜਿਹੜੀ, ਉਸ ਨੂੰ ਟਰੈਕ ਵੀ ਜਾਂਦਾ। ਸੋ ਇਹ ਥਾਵਾਂ ਜਿਹੜੀਆਂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਨੇ, ਇਹ ਸਾਡੇ ਵਾਸਤੇ ਦੇਖਣ ਵਾਲੀਆਂ ਨੇ। ਸੋ ਦੇਖਣਾ ਬਣਦਾ ਇਹਨਾਂ ਨੂੰ। ਬਿਆਸ ਦਰਿਆ ਜਿਹੜਾ ਹੈਗਾ ਉਹ ਆਪਦੇ ਜੋ ਰਸਤੇ ਤੇ ਉਵੇਂ ਤੁਰਿਆ ਜਾ ਰਿਹਾ ਪੰਜਾਬ ਵੱਲ, ਤੇ ਆਹ ਉਹ ਸੜਕ ਹੈ ਜਿਹੜੀ ਅੱਗੇ ਨੂੰ ਜਾਂਦੀ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦਸਵੇਂ ਪਾਤਸ਼ਾਹ ਦੀ ਇੱਕ ਬੰਦੂਕ, ਉਹਨਾਂ ਦੀ ਰਬਾਬ ਤੇ ਬਰੂਦ ਵਾਲੀ ਕੁੱਪੀ ਤੇ ਉਹ ਪਲੰਘ ਜਿੱਥੇ ਉਹਨਾਂ ਨੇ ਟਿਕਾਣਾ ਕੀਤਾ ਤੇ ਨਾਲ ਇੱਕ ਤਲਾਈ ਰਜ਼ਾਈ, ਉਹ ਸੁਸ਼ੋਭਿਤ ਨੇ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਵੀਡੀਓਗ੍ਰਾਫੀ ਦੀ ਮਨਾਹੀ ਹੈ, ਇਸ ਕਰਕੇ ਵੀਡੀਓ ਨਹੀਂ ਬਣਾਈ। ਸੋ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਰਵਾਲਸਰ ਤੇ ਕੋਠਾ ਸਾਹਿਬ ਉਹ ਗੁਰਦੁਆਰੇ ਵੀ ਇੱਥੋਂ ਨੇੜੇ ਨੇ। ਪਹਾੜ ਤੇ ਮੈਦਾਨ ਦਾ ਇਹੀ ਫਰਕ ਹੈ, ਜਿਵੇਂ ਜਿਵੇਂ ਮੈਦਾਨ ਨੂੰ ਆਈ ਜਾਂਦੇ ਆ ਤੇ ਤਾਪਮਾਨ ਜਿਹੜਾ ਉਹ ਵਧੀ ਜਾਂਦਾ। ਆਪਾਂ ਲਗਭਗ ਕੁੱਲੂ ਤੋਂ ਕਾਫੀ ਅੱਗੇ ਆ ਗਏ ਆ ਤੇ ਬਿਲਾਸਪੁਰ ਦੇ ਕੋਲੇ ਖੜੇ ਆ ਤੇ ਬਿਲਾਸਪੁਰ ਤੋਂ ਗਾਂਹ ਹੁਣ ਕੀਰਤਪੁਰ ਸਾਹਿਬ ਬਿਲਕੁਲ ਹੀ ਮੈਦਾਨੀ ਇਲਾਕੇ ਪਹੁੰਚ ਜਾਂਗੇ। ਹੁਮਸ ਜੀ ਸ਼ੁਰੂ ਹੋ ਗਈ ਹੈ, ਉਹੀ ਭਾਦੋਂ ਵਾਲੀ ਜਿਹੜੀ ਹੈਗੀ ਹੁਮਸ ਸ਼ੁਰੂ ਹੋ ਗਈ ਹੈ। ਕੋਟ ਲਹਿ ਗਏ ਸੀ ਪਹਿਲਾਂ ਹੀ ਤੇ ਉਹ ਅਸੀਂ ਬੈਗਾਂ 'ਚ ਪਾ ਲਏ ਆ ਤੇ ਪਿੱਛੇ ਬੱਦਲਬਾਈ ਸੀ ਤੇ ਹੁਣ ਅੱਗੇ ਜਿਹੜਾ ਹੈਗਾ ਵਾ ਅਸਮਾਨ ਉਹੀ ਸਲੇਟੀ ਰੰਗ ਦਾ ਹੋ ਗਿਆ, ਨੀਲੇ ਤੋਂ ਹੁਣ ਸਲੇਟੀ ਰੰਗ ਦਾ ਹੋ ਗਿਆ, ਉਸੇ ਪ੍ਰਦੂਸ਼ਣ ਤੇ ਧੂੜ ਧੱਪੇ ਕਰਕੇ। ਇਦੂੰ ਗਾਂਹ ਗਰਮੀ ਹੋਊਗੀ ਤੇ ਗਰਮੀ ਦੇ ਵਿੱਚ ਹੁਣ ਚਾਹ ਦੀ ਥਾਂ ਤੇ ਚੱਲੂਗਾ ਜੀ ਸਕੰਜਵੀ ਤੇ ਕੋਲਡ ਡਰਿੰਕ। ਨੀਲੋ ਨਹਿਰ ਜਿਹੜੀ ਦੁਰਾਹੇ ਕੋਲੋਂ ਆ ਕੇ ਤਿੰਨ ਭਾਗਾਂ 'ਚ ਵੰਡ ਜਾਂਦੀ ਹੈ, ਸਿੱਧਵਾਂ ਬ੍ਰਾਂਚ ਤੇ ਇੱਕ ਜਿਹੜੀ ਬਠਿੰਡਾ ਬ੍ਰਾਂਚ ਹੈ, ਇੱਕ ਹੋਰ ਬ੍ਰਾਂਚ ਆ ਪਰਲੇ ਪਾਸੇ ਚਲੀ ਜਾਂਦੀ ਹੈ। ਤੇ ਉਧਰੋਂ ਅਸੀਂ ਆ ਗਏ ਹੈਗੇ ਆ ਸਿੱਧਵਾਂ ਬ੍ਰਾਂਚ ਚੋਂ ਨਿਕਲਦੀਆਂ ਹੋਰ ਜਿਹੜੀਆਂ ਕਨਾਲਜ਼ ਹੈ ਉਹਨਾਂ ਕੋਲੇ। ਆਹ ਪੁਲ ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਪੁਲ ਅੰਗਰੇਜ਼ਾਂ ਦੇ ਬਣਾਏ ਹੋਏ ਆ, ਪੁਰਾਣੇ ਪੁਲ ਉਦੋਂ ਦੇ ਬਣੇ ਹੋਏ ਆ ਅੰਗਰੇਜ਼ਾਂ ਵੇਲੇ ਦੇ ਪੁਰਾਣੇ। ਤੇ ਆਪਾਂ ਜਾਣਾ ਪਰਲੇ ਪਾਸੇ ਰਾੜਾ ਸਾਹਿਬ ਵਾਲਾ ਰਸਤਾ ਹੋ ਕੇ ਆਪਾਂ ਚੱਲਾਂਗੇ ਕੁੱਪਰ ਰੀੜਾ, ਕੁੱਪਰ ਰੀੜਾ ਤੋਂ ਚੱਲਾਂਗੇ ਆਪਾਂ ਅਹਿਮਦਗੜ੍ਹ, ਅਹਿਮਦਗੜ੍ਹ ਤੋਂ ਚੱਲਾਂਗੇ ਆਪਾਂ ਰਾਏਕੋਟ ਤੇ ਰਾਏਕੋਟ ਤੋਂ ਹੋ ਕੇ ਭਦੌੜ ਤੇ ਭਦੌੜ ਤੋਂ ਬਾਜਾ, ਆਹ ਰਸਤਾ ਫੜਾਂਗੇ। ਮੌਸਮ ਜਿਹੜਾ ਥੋੜਾ ਠੰਡਾ ਹੋ ਗਿਆ ਕਿਉਂਕਿ ਬੱਦਲਬਾਈ ਹੈਗੀ ਹੈ ਪੰਜਾਬ ਦੇ ਪਰਲੇ ਪਾਸੇ, ਲੁਧਿਆਣੇ ਵਾਲੇ ਪਾਸੇ, ਤੇ ਹਲਕੇ ਹਲਕੇ ਬੱਦਲ ਹੈ। ਜਿਹੜੇ ਮੌਸਮ 'ਚ ਆਪਾਂ ਗਏ ਸੀ ਉਹੋ ਜਿਹੇ ਮੌਸਮ 'ਚ ਵਾਪਸ ਆ ਗਏ ਆਪਾਂ। ਚਲੀਏ ਜੀ ਸਰ।
ਪਿੰਡ ਮਿੰਨੀ ਛਪਾਰ ਤੇ ਨਾਲ ਹੈਗਾ ਅਹਿਮਦਗੜ੍ਹ ਬਾਈ ਪੁਸ਼ਪਿੰਦਰ ਸਿੰਘ। ਬਾਈ ਪੁਸ਼ਪਿੰਦਰ ਸਿੰਘ ਪੀਰ ਕੀ ਗਲੀ ਦਰੇ ਕੋਲੇ ਸਾਨੂੰ ਮਿਲੇ ਸੀਗੇ ਤੇ ਪਿੰਡ ਛਪਾਰ ਦੇ ਆ ਇਹ, ਤੇ ਬੜਾ ਵਧੀਆ ਲੱਗਿਆ। ਬਾਈ ਭਗਵੰਤ ਨਾਲ ਪਹਿਲਾਂ ਤੋਂ ਜੁੜੇ ਹੋਏ ਸੀਗੇ ਤੇ ਸਾਡੇ ਨਾਲ ਹੁਣ ਜੁੜ ਗਏ ਆ, ਠੀਕ ਹੈ।
ਹਾਂਜੀ, ਪਰ ਮਿਲੇ ਆਪਾਂ ਉੱਥੇ ਹੀ ਆ ਜੀ, ਪੀਰ ਦੀ ਗਲੀ ਤੇ।
ਮਿਲੇ ਉੱਥੇ ਹੀ ਆਪਾਂ, ਹਾਂ ਠੀਕ ਹੈ। ਤੇ ਹੁਣ ਸਾਡੇ ਹੋਰ ਮਤਲਬ ਜਿਹੜੇ ਹੈਗੇ ਆ ਮਤਲਬ ਸੰਬੰਧ ਬਣ ਗਏ, ਜੁੜ ਗਏ ਅਸੀਂ।
ਹਾਂਜੀ ਹਾਂਜੀ, ਬਿਲਕੁਲ ਜੀ।
ਮੈਂ ਟੀਚਰ ਹਾਂ, ਇਹ ਵੀ ਟੀਚਰ ਹੈ ਤੇ ਸੰਤ ਬਾਬਾ ਜਿਹੜੇ ਈਸ਼ਰ ਸਿੰਘ ਹੈ ਉਹਨਾਂ ਦੇ ਸਕੂਲ 'ਚ ਪੜ੍ਹਾਉਂਦੇ ਆ।
ਹਾਂਜੀ, ਈਸ਼ਰ ਸਿੰਘ ਜੀ ਰਾੜਾ ਸਾਹਿਬ। ਹਾਂਜੀ ਹਾਂਜੀ।
ਤੇ ਛਪਾਰ ਦੇ ਮੇਲੇ ਵੇਲੇ ਹੋ ਸਕਦਾ ਇਹਨਾਂ ਕੋਲੇ ਆਈਏ ਸਤੰਬਰ ਦੇ ਵਿੱਚ।
ਨਹੀਂ, ਜ਼ਰੂਰ ਆਇਓ ਜੀ। ਹੂੰ, ਹਾਂਜੀ ਹਾਂ।
ਤੇ ਚੰਗਾ ਲੱਗਿਆ ਬਾਈ ਮਿਲ ਕੇ ਤੁਹਾਨੂੰ, ਠੀਕ ਹੈ, ਤੇ ਮਿਲਾਂਗੇ ਅੱਗੇ ਵੀ।
ਨਹੀਂ, ਜ਼ਰੂਰ ਜੀ, ਜ਼ਰੂਰ, ਬਿਲਕੁਲ ਜੀ।
ਆਪਾਂ ਖੜ੍ਹੇ ਹਾਂ ਜੀ ਭਗਵੰਤ ਬਾਵਾ ਦੇ ਘਰੇ, ਤੇ ਭਗਵੰਤ ਬਾਵੇ ਦਾ ਜਿਹੜਾ ਹੈਗਾ ਭਾਂਡਾ ਟੀਂਡਾ ਆਪਾਂ ਦੇ ਦਾਂ ਇਹਨੂੰ ਸਾਰਾ ਹਿਸਾਬ ਕਿਤਾਬ ਕਰਕੇ। ਸਫ਼ਰ ਬਾਈ ਨਾਲ ਸੋਹਣਾ ਰਿਹਾ, ਖੱਟੀਆਂ ਮਿੱਠੀਆਂ ਯਾਦਾਂ ਨਾਲ, ਠੀਕ ਹੈ ਜੀ। ਆਹ ਬਾਈ ਦੇ ਵੱਡੇ ਭਾਈ ਸਾਹਿਬ, ਕੀ ਨਾਮ ਬਾਈ ਦਾ?
ਕੁਲਵੰਤ।
ਕੁਲਵੰਤ ਬਾਵਾ ਜੀ। ਸੋ ਬਾਵੇ ਪਿੱਛੇ ਜਿਹੜੀ ਸਟੋਰੀ ਹੈ ਉਹ ਅਸੀਂ ਅਗਲੇ ਬਲੌਗ ਦੱਸਾਂਗੇ ਵੀ ਬਾਵਾ ਇਹਨਾਂ ਦਾ ਜਿਹੜਾ ਸਰਨੇਮ ਹੈ ਉਹ ਮਨਮੋਹਨ ਬਾਵਾ ਜੀ ਨਾਲ ਜੁੜਦਾ ਜਾਂ ਕੋਈ ਹੋਰ ਬਾਵੇ ਹੈ।
ਮਨਮੋਹਨ ਬਾਵਾ ਦਾ ਕਿੱਥੇ ਤਾਂ ਬਚੀ ਹੈ ਯਾਰ।
ਬਚੀ ਹੈ। ਠੀਕ ਹੈ ਬਾਈ, ਫਿਰ ਮਿਲਦੇ ਹਾਂ, ਠੀਕ ਹੈ।
ਠੀਕ ਹੈ ਹਾਂ,
ਹੁਣ ਮੈਂ ਆਪਦਾ ਸਫ਼ਰ ਕੱਢਦਾ ਅੱਗੇ, ਤੇ ਬਾਈ ਜਿਹੜੇ ਹੈਗੇ ਆਪਦਾ ਬਲੌਗ ਇੱਥੇ ਸਮਾਪਤ ਕਰਨਗੇ ਤੇ ਆਪਦਾ ਸਫ਼ਰ ਵੀ ਇੱਥੇ ਸਮਾਪਤ ਕਰਨਗੇ।
ਠੀਕ ਹੈ।
ਜਾਂਸਕਰ ਵਾਲਾ ਸਫ਼ਰ ਨਿਬੇੜ ਕੇ ਕੱਲ੍ਹ ਆਪਾਂ ਘਰ ਵਾਪਸ ਆ ਗਏ ਹਾਂ। ਤੇ ਅੱਜ ਛੋਟੀ ਜਿਹੀ ਤੁਹਾਡੇ ਨਾਲ ਗੱਲਬਾਤ ਕਰਨੀ ਸੀ ਵੀ ਹਮੇਸ਼ਾ ਹੀ ਇਹ ਹੁੰਦਾ ਵੀ ਭਾਈ ਜਾਂਸਕਰ ਜਾਂ ਲੇਹ ਲਦਾਖ ਜਾਣ ਵਾਸਤੇ ਕਿੰਨੀ ਕੁ ਤਿਆਰੀ ਕਰਨੀ ਪੈਂਦੀ ਹੈ ਜਾਂ ਕੀ ਕੁਛ ਸਮਾਨ ਲਿਜਾਣਾ ਪੈਂਦਾ ਜਾਂ ਕਿੰਨਾ ਖਰਚਾ ਆਉਂਦਾ। ਇਹ ਤੁਹਾਡੇ 'ਤੇ ਨਿਰਭਰ ਕਰਦਾ ਵੀ ਤੁਸੀਂ ਕਿੰਨਾ ਕੁ ਸੌਖਾ, ਕਿੰਨਾ ਕੁ ਸਸਤਾ ਘੁੰਮਣਾ ਚਾਹੁੰਦੇ ਹੋ। ਜਿਵੇਂ ਪਿਛਲੀ ਵਾਰੀ ਅਸੀਂ ਜੂਨ 'ਚ ਗਏ ਸੀ ਲੇਹ, ਤਾਂ ਉਦੋਂ ਸਾਡਾ ਖਰਚਾ ਵੱਧ ਆਇਆ ਸੀ ਕਿਉਂਕਿ ਉਦੋਂ ਸੀਜ਼ਨ ਪੀਕ 'ਤੇ ਸੀਗਾ। ਇਸ ਵਾਰ ਜਦੋਂ ਅਸੀਂ ਗਏ ਹਾਂ ਤਾਂ ਸਾਡੇ ਨਾਲ ਟੈਂਟ ਵੀ ਸੀਗਾ, ਟੈਂਟ ਕਰਕੇ ਸਾਡਾ ਖਰਚਾ ਬਚਦਾ। ਬਾਕੀ ਅਸੀਂ ਗੁਰਦੁਆਰਾ ਸਾਹਿਬ ਜਾਂ ਜਿਹੜੇ ਦੋਸਤ ਮਿੱਤਰ ਸੀਗੇ ਉਹਨਾਂ ਦੇ ਘਰੇ ਰਾਤਾਂ ਬਿਤਾਈਆਂ, ਤਾਂ ਇਹਦੇ ਕਰਕੇ ਸਾਡਾ ਖਰਚਾ ਘਟਿਆ। ਸੋ ਇਹ ਗੱਲਾਂ ਬਾਤਾਂ ਵਾਸਤੇ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ ਵੀ ਭਾਈ ਤੁਸੀਂ ਆਈਟਨਰੀ ਕਿਵੇਂ ਬਣਾਓ, ਠੀਕ ਹੈ, ਜਾਂ ਤੁਸੀਂ ਸਮਾਨ ਕੀ ਲੈ ਕੇ ਜਾਓ ਨਾਲ, ਜਾਂ ਕਿੱਥੇ ਕਿੱਥੇ ਤੁਸੀਂ ਘੁੰਮ ਸਕਦੇ ਹੋ, ਕਿੱਥੇ ਕਿੱਥੇ ਤੁਸੀਂ ਕੈਂਪਿੰਗ ਕਰ ਸਕਦੇ ਹੋ। ਪਰ ਜਿਹੜਾ ਜਾਂਸਕਰ ਦਾ ਇਹ ਮੇਰਾ ਸਫ਼ਰ ਰਿਹਾ ਹੈਗਾ, ਇਹ ਬਹੁਤ ਹੀ ਖੂਬਸੂਰਤ ਰਿਹਾ ਸਫ਼ਰ। ਮੈਂ ਅੱਗੇ ਵੀ ਗੱਲ ਕੀਤੀ ਸੀ ਬਲੌਗਸ ਦੇ ਵਿੱਚ ਵੀ ਭਾਈ ਸਫ਼ਰ ਜਿਹੜਾ ਸਾਨੂੰ ਉਹ ਸਿਖਾਉਂਦਾ ਹੈ, ਜ਼ਿੰਦਗੀ ਜਿਉਣੀ ਸਿਖਾਉਂਦਾ ਹੈ, ਜ਼ਿੰਦਗੀ ਵਿੱਚ ਪਿਆਰ, ਮਿਲਵਰਤਨ ਅਤੇ ਦੋਸਤੀ, ਜਾਂ ਸਫ਼ਰ ਦੇ ਵਿੱਚ ਤੁਹਾਡੇ ਨਾਲ ਨਵੇਂ ਲੋਕ ਜੁੜਦੇ ਆ, ਇਹ ਚੀਜ਼ਾਂ ਜ਼ਰੂਰ ਸਫ਼ਰ ਤੁਹਾਨੂੰ ਦਿੰਦਾ ਹੈਗਾ। ਪੁੰਛ ਦਾ ਬਾਈ ਅਬਦੁਲ, ਠੀਕ ਹੈ ਜੀ, ਅਤੇ ਮਾਧੋਪੁਰ ਵਾਲੇ ਤਾਂ ਪਹਿਲਾਂ ਹੀ ਆਪਣੇ ਬਾਈ ਜੁੜੇ ਹੋਏ ਯੁੱਧਵੀਰ ਵਰਗੇ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਤਾਂ ਮਾਜਿਦ ਸ਼੍ਰੀਨਗਰ ਤੋਂ, ਜਿਨ੍ਹਾਂ ਨੇ ਸਾਨੂੰ ਪੈਟਰੋਲ ਦਿੱਤਾ, ਫਿਰ ਪੁਰਤਗਾਲੀ ਜੋੜੇ ਜਾਂ ਜਰਮਨ ਜੋੜੇ ਅਤੇ ਲਿੰਗ ਸ਼ੈੱਡ ਦੇ ਪਰਿਵਾਰ। ਅਤੇ ਉਸ ਤੋਂ ਅੱਗੇ ਆ ਕੇ ਆਪਾਂ ਜੇ ਗੱਲ ਕਰੀਏ ਤਾਂ ਸਭ ਤੋਂ ਬੈਸਟ ਪਾਰਟ ਰਿਹਾ ਇਸ ਸਾਰੇ ਸਫ਼ਰ ਦਾ ਮਨਾਲੀ। ਮਨਾਲੀ 'ਚ ਬਾਈ ਸੁਧੀਰ, ਜਿਨ੍ਹਾਂ ਦੇ ਅਸੀਂ ਹੋਸਟਲ ਦੇ ਵਿੱਚ, ਹੋਸਟਲ ਟਾਈਪ ਹੋਟਲ ਆ ਉਹਨਾਂ ਦਾ, ਉਹਦੇ ਵਿੱਚ ਰੁਕੇ ਅਸੀਂ। ਉਹਦੇ ਵਿੱਚ ਰੁਕ ਕੇ ਸਾਨੂੰ ਪਤਾ ਲੱਗਿਆ ਵੀ ਭਾਈ ਮਨਾਲੀ ਵਾਕਈ ਵਪਾਰੀਆਂ ਦਾ ਸ਼ਹਿਰ ਨਹੀਂ ਹੈਗਾ, ਮਨਾਲੀ ਵਿੱਚ ਸੁਧੀਰ ਵਰਗੇ ਜਾਨਦਾਰ ਅਤੇ ਆਪਾਂ ਕਹੀਏ ਵੀ ਦਿਲਦਾਰ ਬੰਦੇ ਹੈਗੇ ਆ, ਵਸੇ ਹੋਏ ਆ। ਸੋ ਉਹਨਾਂ ਨੇ ਗਰਾਈਂ, ਸਾਡਾ ਗਰਾਂ ਜਿਹੜਾ ਹੈਗਾ ਪਿੰਡ ਆ ਉਹ ਨੇੜੇ ਨੇੜੇ ਆ। ਸੋ ਇਸ ਚੀਜ਼ ਦੀ ਹੀ ਅਹਿਮੀਅਤ ਰੱਖਦੇ ਹੋਏ ਸਾਨੂੰ ਉਹਨਾਂ ਨੇ ਪਿਆਰ ਸਤਿਕਾਰ ਦੇ ਨਾਲ ਆਪਦੇ ਕੋਲ ਰੱਖਿਆ, ਰੋਟੀਆਂ ਛਕਾਈਆਂ ਤੇ ਸਵੇਰੇ ਬੜੇ ਪਿਆਰ ਸਤਿਕਾਰ ਨਾਲ ਅਲਵਿਦਾ ਕੀਤਾ, ਠੀਕ ਹੈ, ਵਿਦਾ ਕਿਹਾ। ਸੋ ਮਨਾਲੀ ਦੀ ਜਿਹੜੀ ਦਿੱਖ ਸੀ ਭਾਈ ਮਨਾਲੀ ਆ ਤਾਂ ਜਾਣ ਦਾ ਕੋਈ ਫਾਇਦਾ ਨਹੀਂ, ਮਨਾਲੀ ਭੀੜ ਤੇ ਜਿਹੜਾ ਹੈਗਾ ਉਹ ਮਨਾਲੀ ਦੇ ਲੋਕਾਂ ਦੀ ਲੁੱਟ ਦਾ ਇੱਕ ਸਾਧਨ ਹੈ, ਉਹ ਖਤਮ ਹੋ ਗਈ ਹੈ। ਹੁਣ ਇਹ ਲੱਗਦਾ ਵੀ ਜੇ ਮਨਾਲੀ ਜਾਵਾਂਗੇ ਤਾਂ ਇਕੱਲਾ ਇੱਕ ਬੈਗ ਮੋਢੇ 'ਤੇ ਟੰਗ ਕੇ ਬੱਸ ਚੜ੍ਹ ਜਾਈਏ ਚਾਹੇ ਤੇ ਸੁਧੀਰ ਕੋਲੇ ਚਲੇ ਜਾਣਾ। ਸੁਧੀਰ ਦਾ ਨੰਬਰ ਤੇ ਉਹਦਾ ਜਿਹੜਾ ਹੋਟਲ ਹੈ ਉਹਦੀ ਸਾਰੀ ਲੋਕੇਸ਼ਨ ਜਿਹੜੀ ਹੈਗੀ ਆ ਮੈਂ ਉਹ ਵੀਡੀਓ ਦੀ ਡਿਸਕ੍ਰਿਪਸ਼ਨ ਪਾਊਂਗਾ, ਤੁਸੀਂ ਉਸ ਨੂੰ ਕਲਿੱਕ ਕਰਿਓ, ਉਹਦੇ ਕੋਲੇ ਰਾਬਤਾ ਕਰਿਓ, ਉਹਨੂੰ ਮਿਲਿਓ ਤੇ ਤੁਹਾਨੂੰ ਬਹੁਤ ਚੰਗਾ ਲੱਗੂਗਾ। ਕਿਉਂਕਿ ਹੋਟਲ ਬਹੁਤ ਜੋ ਲੋਕ ਚਲਾ ਰਹੇ ਆ, ਹੋਸਟਲ ਬਹੁਤ ਲੋਕ ਚਲਾ ਰਹੇ ਆ, ਪਰ ਜਿਹੜੀਆਂ ਗੱਲਾਂ ਜੋ ਸਾਡੇ ਅੰਦਰ ਹੈ ਸਫ਼ਰ ਦੇ ਪ੍ਰਤੀ, ਜ਼ਿੰਦਗੀ ਪ੍ਰਤੀ, ਉਹ ਸੁਧੀਰ ਕੋਲ ਹੈ ਤੇ ਸੁਮੇਸ਼ ਕੋਲ ਹੈ। ਸੋ ਇੰਨੀਆਂ ਗੱਲਾਂ ਬਾਤਾਂ ਦੇ ਨਾਲ ਆਪਾਂ ਇਸ ਸਫ਼ਰ ਦਾ ਜਿਹੜਾ ਅਖੀਰਲੀ ਇਹ ਵੀਡੀਓ ਇੱਥੇ ਬੰਦ ਕਰਦੇ ਹਾਂ ਤੇ ਅਗਲੇ ਸਫ਼ਰ ਦੇ ਲਈ ਜਲਦੀ ਆਪਾਂ ਨਿਕਲਾਂਗੇ। ਤੇ ਕਿਉਂਕਿ ਮੈਨੂੰ ਦਿਲ 'ਚ ਇੱਕ ਇੱਛਾ ਹੈ ਕਿ ਮੈਂ ਭਈ ਭਾਰਤ ਦੇ ਹਰ ਇੱਕ ਸਟੇਟ ਦੀ ਯਾਤਰਾ ਕਰਾਂ। ਸੋ ਅਗਲੀ ਜਿਹੜੀਆਂ ਵੀਡੀਓ ਹੋਣਗੀਆਂ ਹੋ ਸਕਦਾ ਤੁਹਾਨੂੰ ਉਹ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ ਤੇ ਵੈਸਟ ਬੰਗਾਲ ਵੱਲ ਦੀਆਂ ਮਿਲਣ। ਸੋ ਸਾਥ ਦਿਓ, ਠੀਕ ਹੈ ਜੀ, ਤੇ ਵੀਡੀਓ ਨੂੰ ਦੇਖੋ, ਵੀਡੀਓ ਨੂੰ ਜੇ ਚੰਗੀ ਲੱਗਦੀ ਹੈ ਤਾਂ ਅੱਗੇ ਵੀ ਸਾਂਝੀ ਕਰ ਸਕਦੇ ਹੋ। ਸੋ ਇੱਥੇ ਆਪਾਂ ਅੱਜ ਬਲੌਗ ਬੰਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।